ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ। ਅੱਜ ਖੜੇ ਆ ਵੜੈਚ ਟਰੈਕਟਰ ਦੇ ਤੇ ਖੜੇ ਆ। ਕਿਹੜੇ ਭਰਾ, ਕਾਫੀ ਭਰਾ ਫੋਨ ਕਰਦੇ ਰਹਿੰਦੇ ਅਕਸਰੀ ਵੀ ਸਾਨੂੰ ਪੁਰਾਣੀ ਸ਼ੋਅ 'ਚ ਪੁਰਾਣੀ ਸ਼ੋਅ 'ਚ ਟਰੈਕਟਰ ਲੱਭ ਕੇ ਦਿਓ ਵੀਰੋ। ਟਰੈਕਟਰ ਆਪਣੇ ਕੋਲੇ ਹਰੇਕ ਹੀ ਹੁੰਦੇ ਆ। ਦੇਖੋ ਕਿਵੇਂ ਸੋਨਾਲੀਕਾ ਖੜੇ ਆ, ਨੌ ਸੌ ਉਣਹੱਤਰ ਖੜਾ, ਛੱਤੀ ਤੀਹ ਖੜੇ ਆ ਇੱਧਰ, ਬਵੰਜਾ ਦਸ ਖੜੇ ਆ ਇੱਧਰ, ਬਵੰਜਾ ਦਸ, ਸੱਤ ਸੌ ਚੁਤਾਲੀ ਸਵਰਾਜ ਇੱਧਰ ਭਰੇ ਹੀ ਖੜਾ ਗਾ ਸਾਰਾ ਏਰੀਆ। ਤਾਂ ਅੱਜ ਕੱਲੀ ਗੱਲ ਕਰ ਰਹੇ ਆ ਕਿਹੜੀ ਆਪਾਂ ਸਵਰਾਜ ਅੱਠ ਸੌ ਪਚਵੰਜਾ ਬਾਰੇ। ਦੇਖੀ ਗਾਂਧੀ ਕਿੰਨੇ ਘੰਟੇ ਚੱਲਿਆ ਇਹ ਸਵਰਾਜ ਅੱਠ ਸੌ ਪਚਵੰਜਾ ਭਰਾਵੋ। ਐਮ ਆਰ ਐਫ ਦੇ ਟਾਇਰਾਂ 'ਚ ਆ, ਨੱਬੇ ਪੈਸੇ ਟਾਇਰ ਆ। ਟਰੈਕਟਰ ਤੁਹਾਨੂੰ ਸਟਾਰਟ ਵੀ ਕਰਕੇ ਦਿਖਾਉਣੇ ਜੇ ਸਟਾਰਟ ਹੋ ਜੇ ਤਾਂ। ਕਈ ਵਾਰ ਸਟਾਰਟ ਕਿਉਂ ਖੜੇ ਰਹਿੰਦੇ ਆ, ਸਟਾਰਟ ਨਹੀਂ ਹੁੰਦੇਗੇ, ਡਾਊਨ ਹੋ ਜਾਂਦੀਆਂ, ਸੈਲਫ ਵੱਜੀ ਜਾਂਦੇ ਆ। ਜ਼ਿਮੀਂਦਾਰ ਭਰਾ ਇੱਥੇ ਸੈਲਫਾਂ ਮਾਰ ਮਾਰ ਕੇ ਚੈੱਕ ਕਰੀ ਜਾਂਦੇ ਆ। ਗੇਅਰ 'ਚ ਕਿਉਂ ਕਰੀ ਨਾ ਚੋਕ। ਇਹੋ ਜਿਹਾ ਸਾਡਾ ਬੰਦਾ ਸਟਾਰਟ ਕਰਨ ਵਾਲਾ, ਦੇਖ ਲਓ ਹਾਲ ਇਹਦੇ। ਕਿੰਨੇ ਘੰਟੇ ਚੱਲਿਆ? ਮਾੜੇ ਰੇ- ਰੇਸ ਕਰਕੇ ਬਾਅਦ ਚੈੱਕ ਕਰਾ। ਦੱਸ। ਸਾਈਡ ਗੇਅਰ ਹੁੰਦਾ ਭਰਾਵਾ, ਤੁਹਾਨੂੰ ਪਤਾ ਹੀ ਆ। ਸਾਈਡ ਗੇਅਰ ਤਾਂ ਦੱਸ ਰਹੇ ਆ, ਥ੍ਰੀ ਸਪੀਡ ਦੇ ਵਿੱਚ ਭਰਾਵਾਂ ਨੂੰ ਨਹੀਂ ਵੀ ਪਤਾ ਹੁੰਦਾ। ਵਿੱਚ ਇਹੋ ਜਿਹੇ ਭਰਾ ਵੀ ਹੈਗੇ ਆ ਜਿਨ੍ਹਾਂ ਨੂੰ ਅੱਸੀ ਪਰਸੈਂਟ ਨੂੰ ਪਤਾ, ਵੀਹ ਪਰਸੈਂਟ ਨੂੰ ਹਜੇ ਵੀ ਨਹੀਂ ਪਤਾ। ਕਿਵੇਂ ਆ ਕਾਂਤੀ ਨੂੰ ਗੇਅਰਾਂ ਦਾ ਹਜੇ ਵੀ ਨਹੀਂ ਪਤਾ। ਬੰਦ ਕਰ ਦੇ। ਗੇਅਰ ਚ ਕੋ ਮਾਰਦਾ ਸੈਲਫ?
ਇਹਨੂੰ ਮਗਰੋਂ ਨੋਟ ਕਰਕੇ ਖੜਾ।
ਕਿੰਨੇ ਘੰਟੇ ਚੱਲਿਆ?
ਨੌ ਸੌ ਨੱਬੇ।
ਨੌ ਸੌ ਨੱਬੇ ਘੰਟੇ ਚੱਲਿਆ ਗਿਆ, ਪੰਜਾਬ ਨੰਬਰ ਆ। ਦੇਖੀ ਮਹੀਨੇ ਕਿਵੇਂ ਦਾ। ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ ਭਰਾਵੋ ਜੇ ਇਹ ਟਰੈਕਟਰ ਖਰੀਦਣਾ ਹੈਗਾ, ਦੋ ਲੱਖ ਰੁਪਏ ਭਰ ਕੇ। ਬਾਕੀ ਆਸਾਨ ਕਿਸ਼ਤਾਂ ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦ ਕੇ ਲੈ ਜਾ ਸਕਦੇ ਹੋ। ਕਿੰਨੇ ਘੰਟੇ ਚੱਲਿਆ?
ਦਸਵੇਂ।
ਦਸਵੇਂ ਦਾ, ਦੋ ਹਜ਼ਾਰ ਬਾਈ ਦੇ ਦਸਵੇਂ ਮਹੀਨੇ ਦਾ ਟਰੈਕਟਰ ਆ, ਦਸਵੇਂ ਮਹੀਨੇ ਦਾ ਹੈ।
ਨੌ ਸੌ ਨੱਬੇ ਘੰਟੇ।
ਨੌ ਸੌ ਤੇ ਨੱਬੇ ਘੰਟੇ ਚੱਲਿਆ ਦਸਵੇਂ ਦਾ, ਬਾਈ ਦੇ ਦਸਵੇਂ ਦਾ ਟਰੈਕਟਰ ਆ। ਆ ਦੇਖੋ ਮਗਰ ਛਤਰੀ ਇਹਦੀ ਦੇਵਾਂਗੇ ਤੁਹਾਨੂੰ ਨਾਲ ਭਰਾਵੋ, ਡੰਡਾ ਪੱਟੀ ਓਰੀਜਨਲ ਸਮਾਨ, ਓਰੀਜਨਲ ਪੰਜਾਬ ਨੰਬਰ ਟਰੈਕਟਰ ਆ। ਟਰੈਕਟਰ ਖਰੀਦਣ ਲਈ ਸੰਪਰਕ ਕਰ ਲਓ ਵੜੈਚ ਟਰੈਕਟਰ ਦੀ ਟੀਮ ਨਾਲ। ਬਵੰਜਾ ਦਸ ਖੜੇ, ਇੱਕੀ ਬਾਈ ਮਾਡਲ ਸਵਰਾਜ ਸੱਤ ਸੌ ਚੁਤਾਲੀ ਖੜਾ। ਅੱਗੇ ਖੜੇ ਆ ਝੋਟੇ ਟਰੈਕਟਰ ਖੜੇ ਸੱਤ ਸੌ ਪਚਵੰਜਾ, ਸੱਤ ਸੌ ਪਚਵੰਜਾ ਖੜੇ ਨੇ। ਅੱਗੇ ਆ ਗਿਆ ਟੂ ਸਪੀਡ 'ਚ। ਇਹ ਦੇਖੀ ਕਿੰਨੇ ਘੰਟੇ ਚੱਲਿਆ। ਟੂ ਸਪੀਡ 'ਚ ਆ ਗਿਆ, ਬਹੁਤ ਸਾਫ ਸੁਥਰੇ ਟਰੈਕਟਰ ਆ, ਸੈਂਟਰ ਗੇਅਰ 'ਚ। ਵਿੱਚ ਭਰਾਵਾਂ ਦੀ ਡਿਮਾਂਡ ਰਹਿੰਦੀ ਆ ਵੀ ਸੈਂਟਰ ਗੇਅਰ 'ਚ ਹੀ ਲੈਣਾ ਸੀ, ਸਾਈਡ ਗੇਅਰ ਲੈਣਾ ਹੀ ਨਹੀਂਗਾ। ਵਿੱਚ ਭਰਾ ਐਂ ਕਹਿੰਦੇ ਰਹਿੰਦੇ ਆ ਵੀ ਅਸੀਂ ਤਾਂ ਭਰਾਵੋ ਸੈਂਟਰ ਗੇਅਰ ਹੀ ਹੈ।
ਸੱਤ ਸੌ ਬਿਆਸੀ ਪਹਿਲੇ ਮਹੀਨੇ ਤੇ।
ਪਹਿਲੇ ਮਹੀਨੇ ਦਾ ਤੇਈ ਦਾ ਨਿਕਲਿਆ ਹੋਇਆ, ਸੱਤ ਸੌ ਤੇ ਕੁਝ ਕੁ ਘੰਟੇ ਕਹਿੰਦੇ ਮੁੰਡਾ ਕਹਿੰਦਾ ਚੱਲਿਆ ਹੋਇਆ ਇਹ। ਉਹ ਆਇਆ ਉਧਰ ਕਿ ਆਇਆ ਨਹੀਂ ਸੀਰਾ?
ਆ ਗਿਆ।
ਹਾਂ, ਉਹਨੂੰ ਕਹਿੰਦੇ ਇੱਧਰ ਪਾਲਸ਼ ਪੂਲਸ਼ ਮਾਰਦੇ ਇਹਨਾਂ ਦੇ। ਟਰੈਕਟਰ ਤਿਆਰ ਤੁਰ ਹੋ ਕੇ ਪਾਲਸ਼ਾਂ ਵੱਜ ਕੇ ਤਿਆਰ ਨੇ ਟਰੈਕਟਰ। ਦੋ ਹਜ਼ਾਰ ਤੇਈ modal, ਦੋ ਹਜ਼ਾਰ ਤੇਈ ਮਾਡਲ ਦਾ ਟਰੈਕਟਰ ਇਹ। ਟਰੈਕਟਰ ਦੀ ਕੰਡੀਸ਼ਨ ਵਗੈਰਾ ਚੈੱਕ ਕਰ ਲਓ। ਆਹ ਦੇਖੋ, ਟਰੈਕਟਰ ਬਹੁਤ ਵਧੀਆ ਸਾਫ਼ ਹਾਲਤ 'ਚ ਵੜੈਚ ਟਰੈਕਟਰ ਜਿਹਦੇ ਆਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਇਹ ਮੇਰੇ ਫਾਦਰ ਸਾਹਿਬ ਦਾ ਨੰਬਰ ਆ, ਸਰਦਾਰ ਮਹਿੰਦਰ ਸਿੰਘ ਵੜੈਚ ਐਮਡੀ ਸਾਹਿਬ ਦਾ ਨੰਬਰ ਨੇ। ਇਧਰ ਐਮਡੀ ਕੁਲਵਿੰਦਰ ਸਿੰਘ ਵੜੈਚ ਦੇ ਨੰਬਰ ਨੇ। ਆਹ ਕੰਡੀਸ਼ਨ ਚੈੱਕ ਕਰ ਲਓ। ਫੋਟੋ ਵਗੈਰਾ ਵਿੱਚ ਭਰਾ ਕਹਿੰਦੇ ਨੇ ਫੋਟੋ ਪਾ ਦਿਓ, ਫੋਟੋ ਪਾ ਦਿਓ। ਫੋਟੋ ਭਰਾਵੋ ਤਾਂ ਤਾਂ ਪਾਈਏ ਜੇ ਤੁਸੀਂ ਤੁਹਾਨੂੰ ਆਹ ਵੀਡੀਓ 'ਚ ਹੀ ਚੰਗੀ ਤਰ੍ਹਾਂ ਦੇਖ ਲਿਆ ਕਰੋ। ਇੰਨੇ ਟਰੈਕਟਰਾਂ ਦੀ ਕਿਉਂ ਫੋਟੋਆਂ ਖਿੱਚਣ ਦੀ ਪ੍ਰੋਬਲਮ ਆਉਂਦੀ ਆ? ਬਹੁਤ ਜ਼ਿਆਦਾ ਗਿਣਤੀ 'ਚ ਟਰੈਕਟਰ ਹੁੰਦੇ ਆ, ਹਰੇਕ ਦੀ ਫੋਟੋ ਖਿੱਚਣ ਦੀ ਪਰੇਸ਼ਾਨੀ ਆ ਜਾਂਦੀ ਹੈ ਭਰਾਵੋ। ਆਹ ਦੇਖੋ, ਸਾਰੇ ਗੌਰ ਨਾਲ ਚੈੱਕ ਕਰ ਲਓ, ਸੋਲਾਂ ਨੌਂ ਅਠਾਈ ਦੇ ਟਾਇਰਾਂ 'ਚ ਆ। ਇਹ ਟਰੈਕਟਰ ਖਰੀਦਣਾ। ਰੇਟ ਰੇਟ ਬਾਰੇ ਗੱਲ ਕਰੀਏ ਇਹਨਾਂ ਦੇ, ਸੱਤ ਲੱਖ ਪੰਤਾਲੀ ਪੰਤਾਲੀ ਹਜ਼ਾਰ ਰੁਪਇਆ ਦੋਨਾਂ ਟਰੈਕਟਰਾਂ ਦਾ ਰੇਟ ਆ। ਇਹਦਾ ਵੀ ਸੱਤ ਪੰਤਾਲੀ ਰੇਟ ਆ, ਉਹਦਾ ਵੀ ਸੱਤ ਪੰਤਾਲੀ ਰੇਟ ਆ। ਡਿਸਕਾਊਂਟ ਹੋਊ, ਲੈਸ ਹੋਊ। ਦੋ ਦੋ ਲੱਖ ਰੁਪਇਆ ਲਿਆਓ ਤੇ ਦੋਨੇ ਟਰੈਕਟਰ ਤੁਸੀਂ ਆਪਦੇ ਘਰੇ ਲਿਜਾ ਸਕਦੇ ਹੋ। ਚਾਰ ਲੱਖ ਰੁਪਇਆ ਦੇ ਕੇ ਦੋਨੇ ਲੈ ਜਾਓ, ਜੇ ਦੋ ਲੱਖ ਦੇ ਕੇ ਜਾਣਾ ਤਾਂ ਇੱਕ ਲੈ ਜਾਓ। ਦੋ ਹਜ਼ਾਰ ਤੇਈ ਮਾਡਲ ਆ, ਉਹ ਕਿਹੜਾ ਪਹਿਲਾਂ ਦਿਖਾਇਆ ਤੁਹਾਨੂੰ ਬਾਈ ਮਾਡਲ ਆ। ਇਹ ਸੈਂਟਰ ਗੇਅਰ ਆ। ਸੈਂਟਰ ਗੇਅਰ ਦੀ ਕਿਹੜੇ ਸਪੈਸ਼ਲ ਮੰਗ ਭਰਾ ਕਰਦੇ ਵੀ ਸੈਂਟਰ ਗੇਅਰ ਵਾਲੀ ਲੈਣਾ, ਆ ਚੱਕੋ, ਸੈਂਟਰ ਗੇਅਰ ਵਾਲਾ ਟਰੈਕਟਰ ਤੁਹਾਡੇ ਵਾਸਤੇ ਆ ਚੁੱਕਿਆ। ਹਜ਼ਾਰ ਕੁ ਘੰਟਾ ਚੱਲਿਆ ਹੋਇਆ। ਸੰਪਰਕ ਕਰ ਲਓ ਵੜੈਚ ਟਰੈਕਟਰ ਨਾਲ ਦਿੱਤੇ ਹੋਏ ਨੰਬਰਾਂ ਤੇ। ਵੀਡੀਓ ਨੂੰ ਅੱਗੇ ਸਾਂਝਾ, ਸ਼ੇਅਰ, ਲਾਇਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।